एसएसपी संगरूर की तरफ से नशे के खिलाफ एक अभियान शुरू किया गया है, जिसमें लोगों के साथ नुक्कड़ मीटिंग करके नशे से हो रहे नुकसान के बारे में लोगों को जागरूक किया जा रहा है। इसी लड़ी के तहत सरदार तलविंदर सिंह डीएसपी संगरूर और सौरभ सबरवाल एसएचओ सिटी धूरी की तरफ से लोगों को नशे के हो रहे नुकसान से जागरूक किया गया। सरदार तलविंदर सिंह डीएसपी धूरी की तरफ से हर रोज़ नशे के खिलाफ धूरी के अलग अलग जगहों पर जाकर लोगों को जागरूक किया जा रहा है। उन्होंने लोगों से अपील भी करते हुए कहा कि अगर आपके एरिया में कोई नशा बेचता है तो उसकी जानकारी पुलिस को दें, आपका नंबर गुप्त रखा जाएगा। और उन्होंने एक हेल्पलाइन नंबर भी जारी किया कि इस पर आप मैसेज भी सेंड कर सकते हैं। उन्होंने नशे के सौदागरों को भी अपील की है कि वह अपनी हरकतों से बाज आ जाएं।
ਦੇਖੋ ਜੀ, ਇਹ ਜਿਹੜੀਆਂ ਮੀਟਿੰਗਸ ਹੈ, ਇਹਨਾਂ ਦਾ ਜਿਹੜਾ ਮੇਨ ਮੋਟਿਵ ਹੈ ਉਹ ਇੱਕ ਅਵੇਅਰਨੈਸ ਕ੍ਰੀਏਟ ਕਰਨਾ ਹੀ ਹੈ। ਲੋਕਾਂ 'ਚ ਅਵੇਅਰਨੈਸ ਆਊਗੀ ਕਿ ਜਿਹੜੇ ਡਰੱਗ ਅਡਿਕਟਸ ਨੇ ਉਹਨਾਂ ਦਾ ਆਪਾਂ ਇਲਾਜ ਕਰਾਈਏ, ਰੈਦਰ ਦੈਨ ਕਿ ਉਹਨੂੰ ਇੱਕ ਸੋਸ਼ਲ ਸਟਿਗਮੇ ਦੀ ਤਰ੍ਹਾਂ ਟਰੀਟ ਕਰੀਏ। ਉਹਨਾਂ ਨੂੰ ਐਡਮਿਟ ਕਰਵਾਈਏ, ਉਹਨਾਂ ਦਾ ਇਲਾਜ ਕਰਾਈਏ ਤੇ ਜੇ ਕੋਈ ਵੀ ਬਾਹਰੋਂ ਆ ਕੇ ਉਹਨਾਂ ਦੇ ਗਲੀ ਮੁਹੱਲੇ ਜਾਂ ਏਰੀਆ 'ਚ ਨਸ਼ਾ ਵੇਚਦਾ ਹੈ, ਉਹਨੂੰ ਨੈਬ ਕਰਨ 'ਚ ਸਾਡੀ ਹੈਲਪ ਕਰਨ।
ਸਰ, ਇਹ ਦੇਖਿਆ ਜਾਂਦਾ ਕਿ ਕੁਝ ਲੋਕ ਪਕੜਾਉਣ ਦੀ ਕੋਸ਼ਿਸ਼ ਕਰਦੇ, ਪਰ ਉਹਨਾਂ ਦੇ ਮਨ 'ਚ ਡਰ ਹੁੰਦਾ ਕਿ ਕਿਤੇ ਸਾਡੇ ਤੇ ਹੀ ਦੁਬਾਰਾ ਅਟੈਕ ਨਾ ਕਰ ਦੇਣ।
ਨਹੀਂ, ਅਸੀਂ ਹਰ ਕਿਸੇ ਦੀ ਸੇਫਟੀ ਤੇ ਸਿਕਿਉਰਿਟੀ ਇਨਸ਼ੋਰ ਕਰਨ ਲਈ ਪਾਬੰਦ ਹਾਂ ਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ ਇਹਦੇ 'ਚ।
ਹੁੰਦੀ ਹੈ ਜੀ ਉਹ ਦੱਸ ਦਿਓ।
ਜਿਹੜੀ ਪੰਜਾਬ ਸਰਕਾਰ ਦੀ ਡਰਾਈਵ ਚੱਲ ਰਹੀ ਹੈ ਅਗੇਂਸਟ ਡਰੱਗਸ ਤੇ ਲੋਕਾਂ 'ਚ ਇੱਕ ਅਵੇਅਰਨੈਸ ਕ੍ਰੀਏਟ ਕਰਨ ਲਈ ਅਸੀਂ ਹਰ ਗਲੀ ਮੁਹੱਲੇ ਵਾਰਡਸ ਜਾ ਕੇ ਮੀਟਿੰਗ ਕਰ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਇਹ ਡਰੱਗਸ ਦੀ ਪ੍ਰੋਬਲਮ ਹੈ, ਇਹਨੂੰ ਆਪਾਂ ਜੁਆਇੰਟਲੀ ਇਹਦੇ ਨਾਲ ਲੜੀਏ। ਜਿਹੜੇ ਜਿਹੜੇ ਡਰੱਗ ਅਡਿਕਟਸ ਨੇ ਉਹਨਾਂ ਨੂੰ ਆਇਡੈਂਟੀਫਾਈ ਕਰੀਏ, ਆਇਡੈਂਟੀਫਾਈ ਕਰਕੇ ਆਪਣੇ ਸਰਕਾਰੀ ਜਿਹੜੇ ਹਸਪੀਟਲਸ ਨੇ, ਡਰੱਗ ਡੀ ਐਡਿਕਸ਼ਨ ਸੈਂਟਰਸ ਨੇ, ਉੱਥੇ ਫ੍ਰੀ ਆਫ ਕਾਸਟ ਇਲਾਜ ਚੱਲਦਾ ਹੈ, ਉਹਨਾਂ ਨੂੰ ਉੱਥੇ ਐਡਮਿਟ ਕਰਵਾਈਏ ਤੇ ਉੱਥੋਂ ਉਹਨਾਂ ਦਾ ਇਲਾਜ ਕਰਵਾਈਏ। ਤੇ ਜਿਹੜੇ ਡਰੱਗ ਪੈਡਲਰਸ ਨੇ ਉਹਨਾਂ ਤੇ ਅਸੀਂ ਆਲਰੇਡੀ ਐਕਸ਼ਨ ਲੈ ਰਹੇ ਹਾਂ ਤੇ ਜੇ ਕੋਈ ਵੀ ਇਨਫੋਰਮੇਸ਼ਨ ਪਬਲਿਕ ਵੱਲੋਂ ਸਾਡੇ ਕੋਲ ਆਊਗੀ ਤਾਂ ਉਹ 'ਤੇ ਤੁਰੰਤ ਕਾਰਵਾਈ ਕੀਤੀ ਜਾਊਗੀ। ਜਿਹੜੇ ਪੈਡਲਰਸ ਬਾਰੇ ਉਹਨਾਂ ਨੂੰ ਪਤਾ ਤਾਂ ਸਾਨੂੰ ਕਾਈਂਡਲੀ ਇਨਫੋਰਮ ਕਰਨ। ਸਾਡੇ ਜਿਹੜੇ ਹੈਲਪਲਾਈਨ ਨੰਬਰਸ ਨੇ ਤੇ ਸਰਕਾਰੀ ਨੰਬਰਸ ਨੇ, ਉਹਨਾਂ ਤੇ ਇਨਫੋਰਮੇਸ਼ਨ ਦੇਣ। ਨਾਮ ਤੇ ਪਤਾ ਉਹਨਾਂ ਦਾ ਗੁਪਤ ਰੱਖਿਆ ਜਾਊਗਾ ਜਿਹੜੇ ਵੀ ਸਾਨੂੰ ਇਨਫੋਰਮੇਸ਼ਨ ਦੇਣਗੇ। ਤੇ ਜੁਆਇੰਟਲੀ ਇਸ ਐਫਰਟ 'ਚ ਜਿਹੜੀ ਗੌਰਮੈਂਟ ਵੱਲੋਂ ਮੁਹਿੰਮ ਚੱਲ ਰਹੀ ਹੈ ਕਿ ਆਪਾਂ ਡਰੱਗ ਫ੍ਰੀ ਸਟੇਟ ਬਣਾਈਏ, ਤੇ ਉਹਦੇ 'ਚ ਸਾਡੀ ਹੈਲਪ ਕਰਨ। Thank you.
Sir, ਕੀ ਮਤਲਬ ਕਿ ਇਦਾਂ ਦੇ ਜਿਹੜੇ ਕੈਂਪ ਨੇ ਕਿੱਥੇ ਕਿੱਥੇ ਲਗਾਏ ਜਾਣਗੇ? ਕਿ ਪਿੰਡਾਂ ਦੇ ਵਿੱਚ ਵੀ ਅਜਿਹੇ ਕੈਂਪ ਲਗਾਏ ਜਾਣਗੇ ਤਾਂ ਜੋ ਲੋਕਾਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾ ਸਕੇ?
ਸਾਡਾ ਮੋਟਿਵ ਹੈ ਜੀ ਅਸੀਂ ਹਰ ਗਲੀ ਮੁਹੱਲਾ ਵਾਰਡ, ਹਰ ਪਿੰਡ, ਹਰ ਕਾਰਨਰ ਕਵਰ ਅਪ ਕਰੀਏ। ਥਰੂ ਆਊਟ ਦਾ ਸਟੇਟ ਇਹ ਡਰਾਈਵ ਚੱਲ ਰਹੀ ਹੈ। ਸੰਗਰੂਰ ਡਿਸਟ੍ਰਿਕਟ 'ਚ ਅਸੀਂ ਬਹੁਤ ਇੰਟੈਂਸੀਫਾਈ ਕਰਕੇ ਡਰਾਈਵ ਨੂੰ ਚਲਾ ਰਹੇ ਹਾਂ ਤੇ ਹਰ ਏਰੀਆ ਨੂੰ ਕਵਰ ਕਰ ਰਹੇ ਹਾਂ ਅਸੀਂ। ਜਿਵੇਂ ਸਾਡੇ ਕੁਝ ਜਗ੍ਹਾ ਨੇ, ਵਾਰਡਸ ਨੇ, ਵਾਰਡ ਨੰਬਰ ਸੋਲਾਂ, ਸਤਾਰਾਂ, ਇੱਕ, ਜਿਹੜੇ ਪਬਲਿਕ ਪਾਰਕਸ ਨੇ ਜਾਂ ਪਲੇਸਿਸ ਨੇ, ਉੱਥੇ ਅਸੀਂ ਕੰਟੀਨਿਊਸਲੀ ਆਲਰੇਡੀ ਮੀਟਿੰਗਸ ਕਰ ਚੁੱਕੇ ਹਾਂ। ਟਰੱਕ ਯੂਨੀਅਨਸ ਹੋ ਗਏ, ਸਟੇਸ਼ਨਸ ਹੋ ਗਏ ਜਾਂ ਕੁਛ ਜਿਹੜੇ ਏਰੀਆਜ਼ ਨੇ, ਜਿਹੜੇ ਬੈਕਵਰਡ ਏਰੀਆਜ਼ ਨੇ, ਉੱਥੇ ਵੀ ਅਸੀਂ ਆਲਰੇਡੀ ਮੀਟਿੰਗਸ ਕਰ ਚੁੱਕੇ ਹਾਂ ਤੇ ਉਹਨਾਂ ਲਈ ਅਵੇਅਰਨੈਸ ਕ੍ਰੀਏਟ ਕੀਤੀ ਹੈ।
ਧੂਰੀ ਸ਼ਹਿਰ ਦੇ ਵਿੱਚ ਕਿੰਨੀਆਂ ਕੁ ਹਾਲ ਤੱਕ ਤੁਸੀਂ ਮੀਟਿੰਗਾਂ ਕਰ ਚੁੱਕੇ ਹੋ, ਕਿੰਨੇ ਕੁ ਕੈਂਪ ਲਗਾ ਚੁੱਕੇ ਹੋ ਇਸ ਤਰ੍ਹਾਂ ਦੇ?
ਅਸੀਂ ਹੁਣ ਤੱਕ ਦਸ ਤੋਂ ਬਾਰਾਂ ਮੀਟਿੰਗਸ ਕਰ ਚੁੱਕੇ ਹਾਂ।